ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਆਪਣੇ ਚੈਨਲ Dairy farming knowledge ਵਿੱਚ ਆਪ ਸਭ ਦਾ ਸਵਾਗਤ ਹੈ। ਨਵਾਂ ਨੁਕਤਾ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ, ਜਿਹੜਾ ਕੀ ਹੈ ਮੱਝਾਂ ਵਾਸਤੇ ਹੈ। ਬਹੁਤ ਸਾਰੇ ਵੀਰਾਂ ਨੂੰ ਇਸ ਤਰ੍ਹਾਂ ਦੀ ਪ੍ਰੋਬਲਮ ਆ ਜਾਂਦੀ ਹੈ ਕਿ ਉਹਨਾਂ ਦੀਆਂ ਮੱਝਾਂ ਹੇਹੇ ਵਿੱਚ ਨਹੀਂ ਆਉਂਦੀਆਂ, ਬੋਲਦੀਆਂ ਨਹੀਂ ਜਾਂ ਗੂੰਗੀ ਹੀਟ ਕੱਢਦੀਆਂ ਨੇ। ਇਸ ਤਰ੍ਹਾਂ ਦੀਆਂ ਪ੍ਰੋਬਲਮ ਬਹੁਤ ਸਾਰੇ ਵੀਰਾਂ ਨੂੰ ਆ ਜਾਂਦੀਆਂ ਹਨ। ਇਸ ਪ੍ਰੋਬਲਮ ਦਾ ਅਸੀਂ ਸਾਡੇ ਕੋਲ ਇੱਕ ਨੁਕਤਾ ਹੈ ਜਿਸ ਦਾ ਸਾਨੂੰ ਸੌ ਪਰਸੈਂਟ ਰਿਜ਼ਲਟ ਮਿਲਿਆ ਹੋਇਆ ਹੈ। ਅਸੀਂ ਇਹ ਨੁਕਤਾ ਆਪਦੇ ਪਸ਼ੂਆਂ ਦੇ ਉੱਪਰ ਵਰਤਦੇ ਹਾਂ, ਜਿਨ੍ਹਾਂ ਦਾ ਸਾਨੂੰ ਕੀ ਆ ਰਿਜ਼ਲਟ ਸੌ ਪਰਸੈਂਟ ਮਿਲਿਆ ਹੈ। ਅਸੀਂ ਉਹ ਹੀ ਨੁਕਤੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜਿਹੜੇ ਕਿ ਅਸੀਂ ਆਪ ਵਰਤਦੇ ਹਾਂ। ਮੱਝਾਂ ਵਿੱਚ ਇਹ ਪ੍ਰੋਬਲਮ ਆਉਂਦੀ ਕਿਉਂ ਹੈ? ਕਿਉਂਕਿ ਆਪਣੇ ਜੋ ਵੀ ਆਪਾਂ ਚਾਰਾ ਪਾਉਣੇ ਆ ਜਾਂ ਫੀਡ ਪਾਉਣੇ ਆ, ਉਹਨਾਂ ਨੂੰ ਉਸ ਤੋਂ ਉਹ ਸਾਰੇ ਪ੍ਰੋਟੀਨ ਨਹੀਂ ਮਿਲਦੇ ਜਿਹੜੇ ਕਿ ਉਹਨਾਂ ਨੂੰ ਲੋੜ ਹੁੰਦੀ ਹੈ ਹੀਟ ਵਿੱਚ ਆਉਣ ਲਈ। ਇਹ ਜਿਹੜੇ ਨੁਕਤਾ ਅਸੀਂ ਦੱਸਿਆ, ਇਸ ਨਾਲ ਕੀ ਆ ਉਸ ਦੇ ਸਾਰੇ ਵਿਟਾਮਿਨ ਮਿਲ ਜਿਹੜੇ ਵੀ ਆ ਪੂਰੇ ਹੋ ਜਾਣਗੇ, ਆਪਣੀਆਂ ਮੱਝਾਂ ਹੀਟ ਵਿੱਚ ਆ ਜਾਂਦੀਆਂ ਹਨ। ਇਹ ਨੁਕਤਾ ਸ਼ੇਅਰ ਕਰਨ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਇੱਕ ਜਾਣਕਾਰੀ ਸਾਂਝੀ ਕਰਨਾ ਚਾਹੁੰਦਾ ਹਾਂ। ਸਾਰੇ ਪਸ਼ੂ ਪਾਲਕ ਵੀਰਾਂ ਨੂੰ ਡੇ ਪੰਜਾਬ ਡੇਅਰੀ ਵਿਕਾਸ ਬੋਰਡ ਤੋਂ ਜਿਹੜਾ ਕੋਰਸ ਹੁੰਦਾ ਹੈ ਇੱਕ ਮਹੀਨੇ ਦਾ ਜਾਂ ਚੌਦਾਂ ਦਿਨਾਂ ਦਾ ਕੋਰਸ ਜ਼ਰੂਰ ਕਰਨਾ ਚਾਹੀਦਾ ਹੈ। ਇਸ ਵਿੱਚ ਸਾਨੂੰ ਬਹੁਤ ਸਾਰੀਆਂ ਜਾਣਕਾਰੀਆਂ ਦਿੱਤੀਆਂ ਜਾਂਦੀਆਂ ਹਨ। ਜਿਹੜਾ ਮੰਥਲੀ ਕੋਰਸ ਹੁੰਦਾ ਹੈ, ਉਸ ਵਿੱਚ ਏ ਆਈ ਕਰਨੀ ਵੀ ਆਪਾਂ ਨੂੰ ਸਿਖਾਈ ਜਾਂਦੀ ਹੈ ਕਿ ਤਾਂ ਕਿ ਆਪਾਂ ਆਪਣੇ ਪਸ਼ੂਆਂ ਦੇ ਉੱਪਰ ਏ ਆਈ ਕਰ ਸਕਦੇ ਹਾਂ। ਇਹ ਕੋਰਸ ਸਾਰੇ ਪਸ਼ੂ ਪਾਲਕ ਵੀਰਾਂ ਲਈ ਬਹੁਤ ਹੀ ਜ਼ਰੂਰੀ ਹੈ। ਇਸ ਵਿੱਚ ਬਹੁਤ ਸਾਰੀਆਂ ਜਾਣਕਾਰੀਆਂ ਦਿੱਤੀਆਂ ਜਾਂਦੀਆਂ ਹਨ। ਤੇ ਹੁਣ ਇਸੇ ਤਰ੍ਹਾਂ ਹੀ ਆਪਾਂ ਆਪਣੀ ਵੀਡੀਓ ਕੰਟੀਨਿਊ ਕਰਦੇ ਹਾਂ, ਜਿਹੜਾ ਕਿ ਆਪਣੀ ਅੱਜ ਦੀ ਵੀਡੀਓ ਸੀਗੀ ਮੱਝਾਂ ਦੇ ਉੱਤੇ, ਮੱਝਾਂ ਦੇ ਉੱਪਰ ਹੈ ਸਪੈਸ਼ਲ, ਜਿਹੜੇ ਕਿ ਮੱਝਾਂ ਹੇਹੇ ਵਿੱਚ ਨਹੀਂ ਆਉਂਦੀਆਂ ਜਾਂ ਗੂੰਗੀ ਹੀਟ ਕੱਢਦੀਆਂ ਹਨ, ਉਹਨਾਂ ਦੀ ਪ੍ਰੋਬਲਮ ਲਈ ਅਸੀਂ ਆਪਣਾ ਨੁਕਤਾ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ। ਇਸ ਵਿੱਚ ਕੀ ਆਪਣੇ ਘਰਾਂ ਵਿੱਚ ਆਮ ਹੀ ਚੀਜ਼ਾਂ ਮਿਲ ਜਾਂਦੀਆਂ ਹਨ। ਜੇਕਰ ਤੁਹਾਨੂੰ ਵੀ ਸਾਡੇ ਨੁਕਤੇ ਵਧੀਆ ਲੱਗਦੇ ਹਨ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਨੁਕਤੇ ਵਿੱਚ ਆਪਾਂ ਦੋ ਕਿਲੋ ਵੜੇਵੇਂ ਲੈਣੇ ਹਨ ਤੇ ਅੱਧਾ ਕਿਲੋ ਗੁੜ ਲੈਣਾ ਹੈ ਤੇ ਲੋੜ ਮੁਤਾਬਕ ਪਾਣੀ ਪਾ ਕੇ ਆਪਾਂ ਇਸ ਨੂੰ ਰਿੰਨ ਲੈਣਾ ਹੈ। ਇਸ ਦੀ ਲੇਟੀ ਬਣਾ ਲੈਣੀ ਹੈ। ਲੇਟੀ ਬਣਾ ਕੇ ਆਪਾਂ ਮੱਝ ਨੂੰ ਦੇਣੀ ਹੈ ਲਗਾਤਾਰ ਦਸ ਦਿਨ। ਦਸ ਦਿਨ ਤੋਂ ਬਾਅਦ ਕੀ ਹੈ, ਇਸ ਦੇ ਵਿੱਚ ਨਾਗਾ ਪਾ ਲੈਣਾ ਹੈ। ਦਸ ਦਿਨਾਂ ਦਾ ਹੀ ਆਪਾਂ ਨਾਗਾ ਪਾਉਣਾ ਹੈ। ਉਸ ਤੋਂ ਬਾਅਦ ਫਿਰ ਦਸ ਦਿਨ ਰਿਪੀਟ ਕਰਨੀ ਹੈ। ਇਸ ਨਾਲ ਕੀ ਆ, ਤੁਹਾਡੀਆਂ ਜਿਹੜੀਆਂ ਮੱਝਾਂ ਉਹਨਾਂ ਵਿੱਚ ਜਿਹੜੀ ਵੀ ਪ੍ਰੋਬਲਮ ਹੁੰਦੀ ਹੈ ਤੇ ਜਿਸ ਕਾਰਨ ਉਹ ਹੀਟ 'ਚ ਨਹੀਂ ਆਉਂਦੀਆਂ, ਉਹ ਘਾਟ ਉਹਨਾਂ ਵਿੱਚ ਪੂਰੀ ਹੋ ਜਾਂਦੀ ਹੈ ਤੇ ਉਹ ਹੀਟ ਵਿੱਚ ਆ ਜਾਂਦੀਆਂ ਹਨ ਜਾਂ ਹੇਹੇ ਵਿੱਚ ਆ ਜਾਂਦੀਆਂ ਹਨ। ਇਹ ਨੁਕਤਾ ਅਸੀਂ ਆਪਣੇ ਪਸ਼ੂਆਂ ਦੇ ਉੱਪਰ ਵਰਤਿਆ ਹੈ, ਇਸ ਦਾ ਸਾਨੂੰ ਸੌ ਪਰਸੈਂਟ ਰਿਜ਼ਲਟ ਮਿਲਿਆ ਹੈ। ਜੇ